ਵੱਖਰੇ ਹੋਏ ਗੁਰੂ ਪਿਆਰੇ ਵੇਖੋ, ਵੱਖਰੇ ਹੋਏ ਸਭ ਕੁਝ ਕਾਪੀ ਪੇਸਟ। ਬਾਣੀ ਗੁਰੂ ਗ੍ਰੰਥ ਸਾਹਿਬ ਚੋਂ ਕੱਢੀ, ਜੈਕਾਰਾ ਸਾਡਾ ਕਾਪੀ ਪੇਸਟ, ਫਤਿਹ ਸਾਡੀ ਕਾਪੀ ਪੇਸਟ, ਆਪਣਾ ਕਹਿ ਲਈਏ ਉਹਨੂੰ ਨਿਸ਼ਾਨ ਸਾਹਿਬ ਸਾਡਾ ਕਾਪੀ ਪੇਸਟ। ਹੁਣ ਜੇਕਰ ਵੱਖਰੇ ਵੀ ਹੋ ਕੇ ਤੁਸੀਂ ਕੰਮ ਹੀ ਉਹ ਕਰਨੇ ਬ੍ਰਾਹਮਣਵਾਦ ਵਾਲੇ, ਮਨੂਵਾਦ ਵਾਲੇ, ਤੇ ਫਿਰ ਵੱਖਰੇ ਹੋਣ ਦਾ ਫਾਇਦਾ ਕੀ ਸੀ? ਵੱਖਰੇ ਹੋ ਕੇ ਤੁਸੀਂ ਗੁਰੂ ਰਵਿਦਾਸ ਦੀ ਤੇ ਮੰਨੀ ਨਹੀਂ। ਕਿੱਥੇ ਲਿਖਿਆ ਗੁਰੂ ਰਵਿਦਾਸ ਨੇ ਨਾਮਦਾਨ ਵੰਡੋ? ਕਿੱਥੇ ਲਿਖਿਆ ਦੇਹਧਾਰੀ ਗੁਰੂ ਦੀ ਪ੍ਰਥਾ ਚਲਾਓ? ਫਿਰ ਇਹਨਾਂ ਦਾ ਡੇਰੇ ਦਾ ਸਾਧ, ਮੈਂ ਆਹ ਫੋਟੋ ਤੁਸੀਂ ਵੇਖੋ ਤੇ ਮੈਂ ਇੱਕ ਕਮੈਂਟ ਸੈਕਸ਼ਨ 'ਚ ਵੀ ਫੋਟੋ ਪਾ ਦਿਆਂਗਾ। ਇਹਨਾਂ ਦੇ ਡੇਰੇ ਦਾ ਸਾਧ ਅੰਮ੍ਰਿਤ ਬਾਣੀ ਜਿਹੜਾ ਇਹਨਾਂ ਨੇ ਗ੍ਰੰਥ ਵੱਖਰਾ ਕੀਤਾ, ਉਹ 'ਚ ਗੁਰੂ ਰਵਿਦਾਸ ਦੇ 40 ਸ਼ਲੋਕ ਪਾ ਕੇ, ਸਾਧਾਂ ਵੱਲੋਂ ਲਿਖੀਆਂ ਕਵਿਤਾਵਾਂ ਪਾ ਕੇ, ਉਹਨੂੰ ਸੰਪੂਰਨ ਗ੍ਰੰਥ ਬਣਾ ਕੇ ਇੱਕ ਹਿਸਾਬ ਦਾ ਆਪਣੇ ਵੱਲੋਂ ਨੇ ਅੰਮ੍ਰਿਤ ਬਾਣੀ ਨਾਮ ਦਿੱਤਾ। ਉਹ ਅੰਮ੍ਰਿਤ ਬਾਣੀ ਦੇ ਬਰਾਬਰ ਇਹਨਾਂ ਦੇ ਡੇਰੇ ਦਾ ਸਾਧ ਬਹਿ ਕੇ ਸੰਗਤਾਂ ਕੋਲੋਂ ਪੈਰੀਂ ਹੱਥ ਲਵਾਈ ਜਾ ਰਿਹਾ, ਗੋਡੇ ਘੁਟਾਈ ਜਾ ਰਿਹਾ। ਉੱਥੇ ਕਿਸੇ ਦੀ ਭਾਵਨਾਵਾਂ ਨਹੀਂ ਭਟਕੀ, ਉੱਥੇ ਗੁਰੂ ਰਵਿਦਾਸ ਦਾ ਸਤਿਕਾਰ ਕਿਸੇ ਨੂੰ ਨਹੀਂ ਪਤਾ ਹੋ ਰਿਹਾ ਕਿ ਨਹੀਂ ਹੋ ਰਿਹਾ। ਪਰ ਕੋਈ ਭਗਤ ਕਹਿ ਜੇ ਤੇ ਸਾਡਾ ਖੂਨ ਉਬਾਲੇ ਮਾਰਨਾ ਸ਼ੁਰੂ ਕਰ ਦਿੰਦਾ ਵੀ ਨਹੀਂ ਜੀ ਨਹੀਂ, ਕਿਸੇ ਨੇ ਭਗਤ ਕਹਿ ਤਾ ਤੇ ਗੁਰੂ ਰਵਿਦਾਸ ਦਾ ਸਤਿਕਾਰ ਨਹੀਂ ਕਰਦੇ, ਇੱਜ਼ਤ ਨਹੀਂ ਕਰਦੇ। ਹੁਣ ਗੁਰੂ ਪਿਆਰਿਓ, ਇਹ ਲੋਕ ਅਸਲ 'ਚ ਜਾਤ ਪਾਤ ਵਿੱਚ ਗ੍ਰਸਤ ਹੋ ਚੁੱਕੇ ਆ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਗੁਰਬਾਣੀ, ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰਦੀ ਆ, ਸਾਂਝੀਵਾਲਤਾ ਦਾ ਸੰਦੇਸ਼ ਦਿੰਦੀ ਆ। ਹੁਣ ਇਹ ਜਿਹੜੇ ਇਹ ਇੱਕੋ ਜਾਤ ਨੂੰ ਰੱਟਾ ਮਾਰੀ ਜਾਂਦੇ ਵੀ ਸਾਡਾ ਗੁਰੂ ਰਵਿਦਾਸ, ਸਾਡਾ ਗੁਰੂ ਰਵਿਦਾਸ। ਤੁਹਾਡਾ ਭਾਈ ਕਿੱਥੋਂ ਹੋ ਗਿਆ? ਤੁਹਾਡਾ ਤਾਂ ਹੋ ਜੇ ਤੁਸੀਂ ਇਹਦੀ ਗੱਲ ਮੰਨੋਗੇ ਤੇ।